ਮੈਂ ਟੀਚਰ ਬਣਨਾ ਚਾਹੁੰਦੀ ਬਾਏ ਪ੍ਰੋਫੈਸ਼ਨ, ਬਟ ਇਹ ਜਿਹੜਾ ਮੇਰਾ ਇੰਟਰਸਟ ਹੈ ਕੂਕਿੰਗ ਅਤੇ ਬੇਕਿੰਗ ਦਾ, ਇਹਨੂੰ ਮੈਂ ਇੱਦਾਂ ਹੀ ਜ਼ਾਹਿਰ ਰੱਖੂੰਗੀ। ਮੇਰਾ ਜੋ ਪੀਜ਼ਾ ਹੁੰਦਾ ਬਹੁਤ ਟੇਸਟੀ ਹੁੰਦਾ, ਬਿਲਕੁਲ ਥਿਨ ਲੇਅਰ ਵਾਲਾ, ਅਤੇ ਮੇਰੇ ਸਾਰੇ ਫੈਮਿਲੀ ਮੈਂਬਰਸ ਨੂੰ ਬਹੁਤ ਅੱਛਾ ਲੱਗਦਾ ਹੈ। ਜਦੋਂ ਮੈਂ ਕਰੋਨਾ ਵਾਇਰਸ ਆਇਆ ਸੀ ਅਤੇ ਸਾਨੂੰ ਛੁੱਟੀਆਂ ਸੀ, ਆਪਾਂ ਘਰੇ ਰਹਿੰਦੇ ਸੀ, ਅਤੇ ਉਦੋਂ ਮੇਰੀ ਮਦਰ ਨੇ ਮੈਨੂੰ ਖਾਣਾ ਬਣਾਉਣਾ ਸਿਖਾਇਆ, ਕਿਚਨ ਦੇ ਵਿੱਚ ਮੈਨੂੰ ਇਨਵੋਲਵ ਕੀਤਾ। ਫਸਟ ਟਾਈਮ ਸਾਡੇ ਸਕੂਲ 'ਚ ਬੱਚੇ ਗਏ ਕੁਕਿੰਗ ਵਾਸਤੇ ਅਤੇ ਜਦੋਂ ਮੈਂ ਕੇਕ ਬਣਾਇਆ, ਮੇਰੇ ਸਾਰੇ ਕਲਾਸ ਫੈਲੋਜ਼ ਵੀ ਬਹੁਤ ਸਰਪ੍ਰਾਈਜ਼ ਹੋਏ ਕਿ ਤੂੰ ਕੇਕ ਵੀ ਬਣਾ ਲੈਂਦੀ ਇੰਨਾ ਅੱਛਾ।
ਬਹੁਤ ਵਧੀਆ, ਮੇਰੇ ਤੋਂ ਵਧੀਆ ਕਰ ਰਹੀ ਹੈ ਮੇਰੀ ਬੇਟੀ ਅਤੇ ਮਾਣ ਤਾਂ ਮਤਲਬ ਹੋਏਗਾ ਹੀ, ਅਤੇ ਸਭ ਇਹਦਾ ਖਾਣਾ ਮਤਲਬ ਸਭ ਨੂੰ ਪਸੰਦ ਆਉਂਦਾ ਬੇਟੀ ਮੇਰੇ ਦਾ।
ਜੀ ਬਿਲਕੁਲ, ਮੋਸਟਲੀ ਮੈਂ ਸਾਰੀ ਕਲਾਸਿਸ 'ਚ ਫਸਟ ਆਈ ਹਾਂ। ਤੁਹਾਡੇ ਅੰਦਰ ਕੋਈ Talent ਹੈ ਤਾਂ ਉਸਨੂੰ ਇਸ ਤਰ੍ਹਾਂ ਦਬਾ ਕੇ ਨਾ ਰੱਖੋ, ਸਟੱਡੀ ਦੇ ਨਾਲ ਆਪਣੇ ਉਸ Talent 'ਤੇ ਹੀ ਵਰਕ ਕਰੋ, ਉਸਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਓ।
ਸੋ ਅੱਜ ਬਟਾਲਾ ਦੀ ਧੀ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਜਾਣੂ ਕਰਾਵਾਂਗੇ ਕਿੰਨੇ ਤਰ੍ਹਾਂ ਦੀ ਡਿਸ਼ਿਸ ਜਿਹੜੀ ਤਿਆਰ ਕਰ ਲੈਂਦੀ ਹੈ। ਗੁਰੂਆਂ ਪੀਰਾਂ ਦੀ ਧਰਤੀ ਏ ਬਟਾਲਾ ਸ਼ਹਿਰ, ਬਾਬੇ ਨਾਨਕ ਦੀ ਧਰਤੀ ਹੈ ਜੀ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਵਿਆਹੁਣ ਵਾਸਤੇ ਆਏ ਸੀ ਮਾਤਾ ਸੁਲੱਖਣੀ ਨੂੰ, ਤੇ ਉੱਥੋਂ ਦੀ ਧੀ। ਅੱਗੇ ਵੀ ਬੱਚੇ ਜਿਹੜੇ ਨੇ ਬੜੇ ਟੈਲੈਂਟਦਾਰ ਨੇ ਉੱਥੋਂ ਦੇ ਤੇ ਬੜਾ ਨਾਮ ਰੋਸ਼ਨ ਕਰਦੇ ਨੇ ਆਪਣੇ ਮਾਤਾ ਪਿਤਾ ਦਾ ਵੀ ਤੇ ਨਾਲ ਦੀ ਨਾਲ ਬਟਾਲਾ ਸ਼ਹਿਰ ਦਾ ਵੀ। ਗੱਲਬਾਤ ਕਰਾਂਗੇ, ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਧੀ ਏ ਬਟਾਲਾ ਦੀ ਤ੍ਰਿਪਤਦੀਪ ਕੌਰ। ਚੰਗਾ ਪਰਿਵਾਰ ਹੈ ਤੇ ਪਰਿਵਾਰ ਦੀ ਵੀ ਬੜੀ ਸਪੋਰਟ ਹੈ, ਕਿਤੇ ਨਾ ਕਿਤੇ ਕਾਫੀ ਤਰ੍ਹਾਂ ਦੀ ਜਿਹੜੀ ਇਹ ਡਿਸ਼ਿਸ ਤਿਆਰ ਕਰ ਲੈਂਦੀ ਹੈ। ਸਭ ਤੋਂ ਡਿਸ਼ ਜਿਹੜੀ ਇੰਪੋਰਟੈਂਟ ਹੁੰਦੀ ਹੈ, ਉਹ ਤੁਹਾਨੂੰ ਪਤਾ ਹੈ ਕਿ ਕੇਕ ਹੁੰਦਾ ਹੈ। ਜਨਮ ਦਿਨ ਦੇ ਉੱਤੇ ਕੇਕ ਜਿਹੜਾ ਤਿਆਰ ਕੀਤਾ ਜਾਂਦਾ, ਉਹ ਆਪਣੇ ਹੱਥਾਂ ਦੇ ਨਾਲ ਬੜੇ ਵਧੀਆ ਤਰੀਕੇ ਦੇ ਨਾਲ ਘਰ ਤਿਆਰ ਕੀਤਾ ਜਾਂਦਾ। ਅਸੀਂ ਵੀ ਖਾਧਾ ਏ ਤੇ ਤੁਹਾਨੂੰ ਵੀ ਦਿਖਾਵਾਂਗੇ ਕਿ ਕਿੱਦਾਂ ਤਿਆਰ ਹੁੰਦਾ ਏ ਕੇਕ। ਜਨਮ ਦਿਨ ਜਦੋਂ ਹੁੰਦਾ ਤੇ ਕੇਕ ਜ਼ਰੂਰੀ ਹੁੰਦਾ, ਤੇ ਜਦੋਂ ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ ਤੇ ਉਹ ਪਹਿਲਾਂ ਹੀ ਉੱਥੋਂ ਤੁਰਨ ਲੱਗਿਆ ਹੀ ਗੁੜੀਆਂ ਨੂੰ ਫੋਨ ਕਰ ਦਿੰਦੇ ਜਾਂ ਗੁੜੀਆਂ ਦੇ ਮੰਮੀ ਪਾਪਾ ਨੂੰ ਫੋਨ ਕਰ ਦਿੰਦੇ ਆ ਕਿ ਗੁੜੀਆਂ ਨੂੰ ਕਹਿ ਦਿਓ ਕਿ ਅੱਜ ਇਹ ਡਿਸ਼ ਤਿਆਰ ਕਰਨੀ ਹੈ। ਆਪਾਂ ਗੱਲਬਾਤ ਕਰਾਂਗੇ ਕਿੰਨੇ ਤਰ੍ਹਾਂ ਦੀਆਂ ਡਿਸ਼ਾਂ ਤਿਆਰ ਕਰ ਲੈਂਦੀ ਹੈ ਕੁੜੀਆਂ ਤੇ ਕਿੰਨੀ ਉਮਰ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਤ੍ਰਿਪਤਦੀਪ ਕੌਰ ਹੈ।
ਤ੍ਰਿਪਤਦੀਪ ਕੌਰ ਜੀ, ਕਿੰਨੇ ਤਰ੍ਹਾਂ ਦੀ ਜਿਹੜੀ ਡਿਸ਼ਿਸ ਤਿਆਰ ਕਰ ਲੈਂਦੇ ਹੋ ਤੇ ਕਿੰਨਾ ਕੁ ਚਰਚਾ ਵਿਸ਼ਾ ਬਣਿਆ ਹੋਇਆ ਹੈ ਰਿਸ਼ਤੇਦਾਰ ਭੈਣ ਭਰਾਵਾਂ ਦੇ ਵਿੱਚ, ਜਦੋਂ ਆਉਂਦੇ ਨੇ ਤੇ ਪਹਿਲਾਂ ਹੀ ਫੋਨ ਕਰ ਦਿੰਦੇ ਨੇ ਤੁਹਾਡੇ ਮੰਮੀ ਪਾਪਾ ਨੂੰ ਵੀ ਉਹ ਡਿਸ਼ ਤਿਆਰ ਕਰਨੀ ਹੈ, ਤੇ ਕਿੰਨੀ ਉਮਰ ਉਹ ਦੱਸੋ।
ਜੀ, ਮੇਰੀ ਏਜ ਹੈ 18 ਇਅਰਸ ਅਤੇ ਬਾਕੀ ਮੈਂ 30-40 ਅਰਾਊਂਡ ਡਿਸ਼ਿਸ ਬਣਾ ਲੈਂਦੀ ਹਾਂ ਬਿਲਕੁਲ ਘਰੇ, ਅਤੇ ਇਟਾਲੀਅਨ ਹੋਏ ਜਾਂ Punjabi ਡਿਸ਼ ਹੋਏ ਜਾਂ ਸਾਊਥ ਇੰਡੀਅਨ, ਸਭ ਕੁਛ ਮੈਂ ਘਰੇ ਬਣਾ ਲੈਂਦੀ ਹਾਂ। ਅਤੇ ਪੂਰਾ ਸਪੋਰਟ ਹੈ ਮੇਰੀ ਸਾਰੀ ਫੈਮਿਲੀ ਦੇ ਵੱਲੋਂ ਅਤੇ ਮੇਰੇ ਪੇਰੈਂਟਸ ਦੀ ਸਭ ਤੋਂ ਪਹਿਲਾਂ, ਜਿਹੜੇ ਕਿ ਪੇਰੈਂਟਸ ਦਾ ਆਸ਼ੀਰਵਾਦ ਸਭ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਹੁੰਦਾ, ਉਹ ਮੇਰੇ ਨਾਲ ਬਿਲਕੁਲ ਹੈ। ਅਤੇ ਮੇਰੇ ਪੇਰੈਂਟਸ ਮੈਨੂੰ ਫੁੱਲ ਸਪੋਰਟ ਕਰਦੇ ਆ ਹਰ ਚੀਜ਼ ਦੇ ਵਿੱਚ, ਮੈਨੂੰ ਕੁਛ ਵੀ ਚਾਹੀਦਾ ਹੁੰਦਾ ਮੈਨੂੰ ਸਭ ਕੁਛ ਪ੍ਰੋਵਾਈਡ ਕਰਦੇ ਆ। ਅਤੇ ਨਾਲ ਦੀ ਨਾਲ ਮੇਰੀ ਸਾਰੀ ਫੈਮਿਲੀ ਜੋ ਹੈ ਮੈਨੂੰ ਬਿਲਕੁਲ ਬਹੁਤ ਅੱਛਾ ਸਪੋਰਟ ਕਰਦੀ ਹੈ ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ।
ਸਭ ਤੋਂ ਜ਼ਿਆਦਾ ਕਿਹੜੀ ਚੀਜ਼ ਤਿਆਰ ਹੁੰਦੀ ਹੈ ਘਰ ਦੇ ਵਿੱਚ? ਪਰਿਵਾਰ ਵੀ ਕਹਿੰਦਾ ਉਹ ਤਿਆਰ ਕਰੋ, ਤੇ ਜਿਹੜੇ ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ ਉਹ ਵੀ ਪਹਿਲਾਂ ਫੋਨ ਕਰਕੇ ਕਹਿ ਦਿੰਦੇ ਆ ਕਿ ਇਹ ਗੁੜੀਆਂ ਨੂੰ ਕਹਿ ਦਿਓ ਜੀ ਇਹ ਚੀਜ਼ ਤਿਆਰ ਕਰਨੀ। ਕਿਹੜੀ ਸਭ ਤੋਂ ਜ਼ਿਆਦਾ ਵਧੀਆ ਫੇਵਰਟ ਜਿਹੜੀ ਚੀਜ਼ ਬਣਦੀ ਹੈ, ਸਾਰਿਆਂ ਨੂੰ ਪਸੰਦ ਆਉਂਦੀ, ਉਹ ਕਿਹੜੀ ਚੀਜ਼ ਹੈ?
ਉਹ ਚੀਜ਼ ਆ ਪੀਜ਼ਾ, because ਮੇਰਾ ਜੋ ਪੀਜ਼ਾ ਹੁੰਦਾ ਬਹੁਤ ਟੇਸਟੀ ਹੁੰਦਾ, ਬਿਲਕੁਲ ਥਿਨ ਲੇਅਰ ਵਾਲਾ, ਅਤੇ ਮੇਰੇ ਸਾਰੇ ਫੈਮਿਲੀ ਮੈਂਬਰਸ ਨੂੰ ਬਹੁਤ ਅੱਛਾ ਲੱਗਦਾ ਹੈ। ਫਿਰ ਸਾਈਡ ਬਾਏ ਸਾਈਡ ਢੋਕਲਾ ਵੀ ਹੈ, ਉਹ ਵੀ ਬਹੁਤ ਅੱਛਾ ਲੱਗਦਾ ਮੇਰੇ ਗ੍ਰੈਂਡ ਪੇਰੈਂਟਸ ਨੂੰ। ਜਦੋਂ ਵੀ ਆਉਂਦੇ ਆ ਤਾਂ ਉਹ ਕਹਿੰਦੇ ਸਪੈਸ਼ਲੀ ਕਿ ਸਾਨੂੰ ਉਹ ਬਣਾ ਕੇ ਖਵਾ, ਇਸ ਲਈ ਉਹਨਾਂ ਨੂੰ ਬਹੁਤ ਅੱਛਾ ਲੱਗਦਾ ਅਤੇ ਮੈਂ ਫੁੱਲ ਤਿਆਰੀ ਕੀਤੀ ਹੁੰਦੀ ਜਦੋਂ ਵੀ ਆਉਂਦੇ ਆ।
ਸੋ ਇਹ ਕਦੋਂ ਸਿੱਖਿਆ ਸਾਰਾ ਕੰਮ, ਕਿੱਥੋਂ ਸਿੱਖਿਆ ਤੇ ਕਿੰਨੀ ਕੁ ਸਪੋਰਟ ਮਿਲੀ ਹੈ ਫਿਰ ਸਿੱਖਣ ਲੱਗਿਆਂ ਵੀ? ਪਰਿਵਾਰ ਦੀ ਤਾਂ ਸਪੋਰਟ ਹੁੰਦੀ ਹੁੰਦੀ ਹੈ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਤੇ ਕਿੱਥੋਂ ਸਿੱਖਿਆ ਤੇ ਕਦੋਂ ਸਿੱਖਿਆ ਗਿਆ?
ਬਿਲਕੁਲ, ਜਦੋਂ ਮੈਂ ਕਰੋਨਾ ਵਾਇਰਸ ਆਇਆ ਸੀ ਅਤੇ ਸਾਨੂੰ ਛੁੱਟੀਆਂ ਸੀ, ਆਪਾਂ ਘਰੇ ਰਹਿੰਦੇ ਸੀ, ਅਤੇ ਉਦੋਂ ਮੇਰੀ ਮਦਰ ਨੇ ਮੈਨੂੰ ਖਾਣਾ ਬਣਾਉਣਾ ਸਿਖਾਇਆ, ਕਿਚਨ ਦੇ ਵਿੱਚ ਮੈਨੂੰ ਇਨਵੋਲਵ ਕੀਤਾ। ਅਤੇ ਮੇਰੇ ਜੋ ਫਾਦਰ ਹੈ ਉਹ ਬਹੁਤ ਫਾਸਟ ਫੂਡ ਬਣਾ ਲੈਂਦੇ, ਤਾਂ ਉਹਨਾਂ ਵੱਲ ਦੇਖ ਦੇਖ ਕੇ ਮੈਂ ਸਿੱਖਦੀ ਰਹੀ। ਪਹਿਲਾਂ ਤਾਂ ਮੈਂ ਉਹਨਾਂ ਦੀ ਹੈਲਪ ਕਰਾਉਂਦੀ ਸੀ ਕਿਚਨ ਦੇ ਵਿੱਚ ਪੇਰੈਂਟਸ ਦੀ, ਅਤੇ ਬਾਅਦ ਵਿੱਚ ਮੈਂ ਉਹ ਖੁਦ ਵੀ ਬਣਾਉਣਾ ਸਿੱਖਿਆ ਅਤੇ ਹੁਣ ਮੈਂ ਖੁਦ ਅੱਛਾ ਬਣਾ ਲੈਂਦੀ ਹਾਂ।
ਤ੍ਰਿਪਤਦੀਪ ਕੌਰ ਬਟਾਲਾ ਦੀ ਧੀ ਹੈ, ਤੇ ਅੱਗੇ ਕੀ ਕਰਨਾ ਚਾਹੁੰਦੇ ਹੋ ਤੁਸੀਂ, ਕੀ ਬਣਨਾ ਚਾਹੁੰਦੇ ਹੋ ਤੇ ਇਹ ਵੀ ਨਾਲ ਜਾਰੀ ਰਹੂਗਾ ਕੰਮ?
ਜੀ, ਮੈਂ ਟੀਚਰ ਬਣਨਾ ਚਾਹੁੰਦੀ ਬਾਏ ਪ੍ਰੋਫੈਸ਼ਨ, ਬਟ ਇਹ ਜਿਹੜਾ ਮੇਰਾ ਇੰਟਰਸਟ ਹੈ ਕੂਕਿੰਗ ਅਤੇ ਬੇਕਿੰਗ ਦਾ, ਇਹਨੂੰ ਮੈਂ ਇੱਦਾਂ ਹੀ ਜ਼ਾਹਿਰ ਰੱਖੂੰਗੀ, because ਜੋ ਇੰਟਰਸਟ ਹੁੰਦਾ ਹੈ ਕਿਸੇ ਬੰਦੇ ਦਾ ਉਹ ਬਹੁਤ ਜ਼ਰੂਰੀ ਹੁੰਦਾ, ਉਸਨੂੰ ਸ਼ਾਈਨ ਕਰਨਾ, ਇਸ ਤਰ੍ਹਾਂ ਦਬਾ ਕੇ ਨਹੀਂ ਰੱਖਣਾ ਚਾਹੀਦਾ। ਅਤੇ ਬਿਲਕੁਲ ਮੈਂ ਟੀਚਰ ਵੀ ਬਣਾਂਗੀ ਅਤੇ ਜੇ ਮੇਰਾ ਫਿਊਚਰ ਮੇਰਾ ਸਾਥ ਦੇਗਾ ਤਾਂ ਸ਼ਾਇਦ ਮੈਂ ਇਸ ਲਾਈਨ ਦੇ ਵੱਲ ਵੀ ਜਾਣਾ ਚਾਹਾਂਗੀ।
ਤ੍ਰਿਪਤਦੀਪ ਕੌਰ ਨੂੰ ਕੋਈ ਆਈ ਉੱਪਰ ਹੁਣ ਤੱਕ ਜਾਂ ਕਿਤੇ ਪਾਰਟੀਸਪੇਟ ਕੀਤਾ ਹੈ ਕੁਕਿੰਗ ਦੇ ਵਿੱਚ, ਜਾ ਕੇ ਉੱਥੇ ਕੇਕ ਤਿਆਰ ਕੀਤਾ ਹੋਏ ਤੇ ਲੋਕਾਂ ਨੇ ਜਿਹੜੀਆਂ ਨੇ ਉਂਗਲਾਂ ਚੱਟਦੇ ਰਹਿ ਗਏ ਹੋਣ ਵੀ ਬਟਾਲੇ ਦੀ ਧੀ ਨੇ ਕੇਕ ਤਿਆਰ ਕੀਤਾ, ਉਹ ਆਫਰ ਮਿਲੀ, ਕਿਤੇ ਗਈ ਉਹ ਪਾਰਟੀਸਪੇਟ ਕਰਨ?
ਜੀ, ਸਾਡੇ ਸਕੂਲ ਕੰਪੀਟੀਸ਼ਨ ਆਇਆ ਸੀ ਗਲੋਬਲ ਗਰੁੱਪ ਆਫ ਇੰਸਟੀਟਿਊਟਸ ਵਿੱਚ, ਅਤੇ ਉਹਦੇ ਵਿੱਚ ਮੈਂ ਅਤੇ ਮੇਰੀ ਫਰੈਂਡ ਕੇਕ ਬੇਕ ਕਰਨ ਵਾਸਤੇ ਗਏ। ਸਾਡੇ ਸਕੂਲ ਵਿੱਚ ਆਪਾਂ ਦੋਵੇਂ ਫਸਟ ਹੀ ਸਟੂਡੈਂਟ ਸੀ ਜਿਹੜੇ ਕਿ ਪੂਰੇ ਸਕੂਲ ਵਿੱਚ ਪਹਿਲੀ ਵਾਰ ਕਿਸੇ ਕੁਕਿੰਗ ਕੰਪੀਟੀਸ਼ਨ 'ਚ ਗਏ ਆ। ਅਤੇ ਬਿਲਕੁਲ ਪ੍ਰਿੰਸੀਪਲ ਮੈਮ ਵੀ ਬਹੁਤ ਖੁਸ਼ ਹੋਏ ਕਿ ਫਸਟ ਟਾਈਮ ਸਾਡੇ ਸਕੂਲ 'ਚ ਬੱਚੇ ਗਏ ਕੁਕਿੰਗ ਵਾਸਤੇ। ਅਤੇ ਜਦੋਂ ਮੈਂ ਕੇਕ ਬਣਾਇਆ, ਮੇਰੇ ਸਾਰੇ ਕਲਾਸ ਫੈਲੋਜ਼ ਵੀ ਬਹੁਤ ਸਰਪ੍ਰਾਈਜ਼ ਹੋਏ ਕਿ ਤੂੰ ਕੇਕ ਹੀ ਬਣਾ ਲੈਂਦੀ ਇੰਨਾ ਅੱਛਾ। ਅਤੇ ਉਸ ਵਿੱਚ ਸਾਨੂੰ ਪਾਰਟੀਸਪੇਸ਼ਨ ਸਰਟੀਫਿਕੇਟ ਵੀ ਮਿਲਿਆ। ਉਹ ਮੇਰਾ ਫਸਟ ਟਰਾਇਲ ਸੀ, ਮੇਰੀ ਲਾਈਫ ਦਾ first experience after home kitchen, ਕਿ ਬਾਹਰ ਜਾ ਕੇ ਕਿੱਦਾਂ ਦੀ ਕਿਚਨ ਹੁੰਦੀ ਹੈ ਅਤੇ ਕਿੱਦਾਂ ਦੇ ਓਵਨ ਵਗੈਰਾ ਸਾਰਾ ਕੁਛ।
ਅੱਗੇ ਫਿਰ ਕੀ ਪਲਾਨ ਹੈ? ਜੇ ਆਫਰ ਆ ਜਾਂਦੀ ਹੈ, ਧੀ ਨੂੰ ਆਫਰ ਆ ਜਾਂਦੀ ਹੈ, ਕੁਕਿੰਗ ਦੀ ਆਫਰ ਆ ਜਾਂਦੀ ਹੈ, ਤੇ ਕਿੱਦਾਂ ਦੇ ਪਲਾਨ ਰਹਿਣਗੇ? ਅੱਗੇ ਦਾ ਕੀ ਪਲਾਨ ਹੈਗਾ?
ਜੀ ਬਿਲਕੁਲ, ਮੈਂ ਛੁੱਟੀਆਂ ਦੇ ਵਿੱਚ ਬਿਲਕੁਲ ਇਸ ਚੀਜ਼ 'ਤੇ ਬਹੁਤ ਅੱਛਾ ਵਰਕ ਕਰ ਰਹੀ ਹਾਂ ਕਿ ਮੈਂ ਆਪਣੀ ਸਕਿੱਲਸ ਨੂੰ ਹੋਰ ਜ਼ਿਆਦਾ ਇੰਪਰੂਵ ਕਰ ਸਕਾਂ ਅਤੇ ਜੇਕਰ ਮੈਨੂੰ ਕੋਈ ਔਫਰ ਆਏਗੀ ਜਾਂ ਕੋਈ ਪਾਰਟੀਸਪੇਟ ਵਾਸਤੇ ਕਿਸੇ ਚੀਜ਼ 'ਚ ਪਾਰਟੀਸਪੇਟ ਕਰਨ ਦੀ ਕੋਈ ਔਫਰ ਆਈ ਤਾਂ ਮੈਂ ਜ਼ਰੂਰ ਪ੍ਰੀਵੇਲ ਕਰਨਾ ਚਾਹਾਂਗੀ ਤਾਂ ਕਿ ਮੈਂ ਆਪਣੀ ਸਕਿੱਲਸ ਨੂੰ ਹੋਰ ਇੰਪਰੂਵ ਕਰ ਸਕਾਂ।
ਤ੍ਰਿਪਤਦੀਪ ਕੌਰ, ਪਤਾ ਲੱਗਿਆ ਕਿ ਹਰ ਇੱਕ ਕਲਾਸ ਦੇ ਵਿੱਚ ਫਸਟ ਹੀ ਆਈ ਹੈ। ਮਿਹਨਤ ਮਿਹਨਤ ਕੀਤੀ ਹੈ ਤੇ ਫਸਟ ਆਉਂਦੀ ਹੈ। ਕਿਤੇ ਨਾ ਕਿਤੇ ਮਿਹਨਤ ਜਿਹੜੀ ਮਾਤਾ ਪਿਤਾ ਦੀ ਵੀ ਲੱਗੀ, ਤੁਹਾਡੇ ਤੇ ਪੈਸੇ ਵੀ ਖਰਚਦੇ ਹੋ ਤੇ ਤੁਹਾਨੂੰ ਸਵੇਰੇ ਟਾਈਮ ਨਾਲ ਉਠਾਉਣਾ, ਖਾਣਾ ਖਵਾਉਣਾ, ਸਕੂਲ ਭੇਜਣਾ, ਉਹਨਾਂ ਦੀ ਮਿਹਨਤ ਵੀ ਕਿਤੇ ਨਾ ਕਿਤੇ ਰੰਗ ਲੈ ਆਈ। ਨਹੀਂ ਇੱਕ ਵਾਰੀ ਨਹੀਂ, ਹਰ ਵਾਰ ਦੀ ਵਾਰ ਤ੍ਰਿਪਤਦੀਪ ਕੌਰ ਜਿਹੜੀ ਹੈ ਫਸਟ ਹੀ ਆਉਂਦੀ ਹੈ, ਹਰ ਇੱਕ ਕਲਾਸ ਦੇ ਵਿੱਚ ਫਸਟ ਹੀ ਆਈ ਹੈ।
ਜੀ ਬਿਲਕੁਲ, ਮੋਸਟਲੀ ਮੈਂ ਸਾਰੀ ਕਲਾਸਿਸ 'ਚ ਫਸਟ ਆਈ ਹਾਂ ਅਤੇ ਇਸ ਵਿੱਚ ਮੇਰੇ ਮਦਰ ਦਾ ਸਭ ਤੋਂ ਵੱਡਾ ਹੱਥ ਹੈ, because ਛੋਟੇ ਹੁੰਦੇ ਤੋਂ ਸਭ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਪੜ੍ਹਾਉਣਾ ਸਿਖਾਇਆ। ਉਦੋਂ ਜਿਹੜੀ ਮੇਰੀ ਪੋਜੀਸ਼ਨ ਵਗੈਰਾ, ਜਿਹੜੇ ਵੀ ਮਾਰਕਸ ਆਉਂਦੇ ਸੀ, ਸਾਰਾ ਕ੍ਰੈਡਿਟ ਉਹਨਾਂ ਦਾ ਹੀ ਸੀ, because ਉਹੀ ਪੜ੍ਹਾਉਂਦੇ ਸੀ। ਅਤੇ ਫਿਰ ਬਾਅਦ 'ਚ ਜਦੋਂ ਮੈਂ ਵੱਡੀ ਹੋਈ, ਸਿਕਸਥ, ਸੈਵਨਥ, ਏਟਥ ਤੱਕ, ਫਿਰ ਮੈਂ ਖੁਦ ਪੜ੍ਹਨਾ ਸਟਾਰਟ ਕੀਤਾ ਅਤੇ ਫਿਰ ਮੇਰਾ ਇੰਟਰਸਟ ਬਣ ਜਾਂਦਾ ਗਿਆ ਸਟੱਡੀ ਵਿੱਚ ਵੀ ਅਤੇ ਮੈਂ ਉਸ 'ਤੇ ਪੂਰਾ ਵਰਕ ਕੀਤਾ, ਪੂਰੀ ਜੀ ਜਾਨ ਲਗਾ ਕੇ ਸਟੱਡੀ ਕੀਤੀ ਆ ਅਤੇ ਕਾਫੀ ਅੱਛੇ ਮਾਰਕਸ ਮੈਂ ਸਕੋਰ ਕੀਤੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਧੀਆਂ ਨੂੰ, ਬੱਚਿਆਂ ਨੂੰ ਜਿਹੜੇ ਅੱਗੇ ਵਧਣਾ ਚਾਹੁੰਦੇ? ਜਿੱਦਾਂ ਤੁਸੀਂ ਟੀਚਰ ਵੀ ਬਣਨਾ ਚਾਹੁੰਦੇ ਹੋ, ਪਰ ਨਾਲ ਦੀ ਨਾਲ ਘਰ ਦੇ ਕੰਮ ਨਹੀਂ ਛੱਡਣੇ, ਕੁਕਿੰਗ ਦਾ ਜਿਹੜਾ ਤੁਹਾਨੂੰ ਸ਼ੌਂਕ ਹੈ ਉਹ ਵੀ ਨਹੀਂ ਛੱਡਣਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ ਬਿਲਕੁਲ, ਮੈਂ ਇਹ ਮੈਸੇਜ ਦੇਵਾਂਗੀ ਕਿ ਜੇ ਤੁਹਾਡੇ ਅੰਦਰ ਕੋਈ Talent ਹੈ ਤਾਂ ਉਸਨੂੰ ਇਸ ਤਰ੍ਹਾਂ ਦਬਾ ਕੇ ਨਾ ਰੱਖੋ। ਸਟੱਡੀ ਦੇ ਨਾਲ ਆਪਣੇ ਉਸ Talent 'ਤੇ ਹੀ ਵਰਕ ਕਰੋ, ਉਸਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਓ ਅੱਛੇ Talent ਨੂੰ। ਜੇ ਤੁਹਾਡੇ ਪੇਰੈਂਟਸ ਸਪੋਰਟ ਕਰਦੇ ਆ ਅਤੇ ਆਪਣਾ ਕੋਈ ਤੁਸੀਂ Talent ਦਿਖਾਉਣਾ ਚਾਹੋਗੇ ਅਤੇ ਨਾਲ ਦੀ ਨਾਲ ਜੇਕਰ ਤੁਸੀਂ ਕਿਸੇ ਜੋਬ 'ਤੇ ਵੀ ਲੱਗਦੇ ਹੋ ਤਾਂ ਤੁਹਾਨੂੰ ਕਿਚਨ ਦਾ ਕੰਮ ਤਾਂ ਜ਼ਰੂਰ ਆਉਣਾ ਚਾਹੀਦਾ ਹੈ। ਇਸ ਲਈ ਕਿਚਨ ਦਾ ਕੰਮ ਸਿੱਖਣਾ ਵੀ ਬਹੁਤ ਇੰਪੋਰਟੈਂਟ ਹੈ, ਆਫ ਕੋਰਸ ਗਰਲਸ ਦੇ ਲਈ ਵੀ, ਬਟ ਅੱਜ ਕੱਲ੍ਹ ਬੋਇਜ਼ ਦੇ ਲਈ ਵੀ ਬਹੁਤ ਇੰਪੋਰਟੈਂਟ ਹੋ ਗਿਆ ਹੈ ਕਿ ਉਹ ਕਿਚਨ ਦਾ ਕੰਮ ਸਿੱਖਣ, because independent future ਹੈ ਸਾਰਿਆਂ ਲਈ ਅਤੇ ਉਹਨਾਂ ਨੂੰ ਇੰਡੀਪੈਂਡੈਂਟਲੀ ਸਾਰਾ ਕੁਛ ਸਿੱਖਣਾ ਚਾਹੀਦਾ। ਜੀ, ਮੇਰੇ ਫਾਦਰ ਦਾ ਨੰਬਰ ਹੈ 9464490028। ਤੁਸੀਂ ਕੰਟੈਕਟ ਕਰ ਸਕਦੇ ਹੋ ਜੇਕਰ ਤੁਸੀਂ ਮੇਰੀ ਡਿਸ਼ਿਜ਼ ਦੇਖਣੀਆਂ ਅਤੇ ਨਾਲ ਦੀ ਨਾਲ ਮੇਰਾ YouTube channel ਹੈ ਜਿਸ ਦਾ ਲਿੰਕ ਹੈ @funfood501। ਤੁਸੀਂ ਉੱਥੇ ਜਾ ਕੇ ਮੇਰੀ ਡਿਸ਼ਿਜ਼ ਚੈੱਕ ਕਰ ਸਕਦੇ ਹੋ। ਜੇ ਤੁਹਾਨੂੰ ਕੁਛ ਅੱਛਾ ਲੱਗੇ ਤਾਂ you can share it, comment it and like it.
ਲਓ ਜੀ, ਗੱਲਬਾਤ ਕੀਤੀ ਏ ਤ੍ਰਿਪਤਦੀਪ ਕੌਰ। ਕਰੋਨਾ ਦੌਰਾਨ ਦੇ ਵਿੱਚ ਕਾਫੀ ਲੋਕਾਂ ਨੇ ਫੋਨ ਦਾ ਜਿਹੜਾ ਸਹਾਰਾ ਲਿਆ, ਕਿਉਂਕਿ ਬਾਹਰ ਜਾ ਨਹੀਂ ਸਕਦੇ ਤੇ ਘਰ ਬੈਠ ਕੇ ਕੋਈ ਨਾ ਕੋਈ ਚੀਜ਼ ਖਾਈ ਜਾਣੀ ਤੇ ਨਾਲ ਦੀ ਨਾਲ ਫੋਨ ਚਲਾਈ ਜਾਣਾ। ਪਰ ਇਸ ਧੀ ਨੇ ਕਰੋਨਾ ਦੌਰਾਨ ਫੋਨ ਦੇ ਵਿੱਚੋਂ ਕੁਝ ਨਾ ਕੁਝ ਕੱਢ ਹੀ ਲਿਆ, ਸਿੱਖ ਲਿਆ ਕੁਝ ਨਾ ਕੁਝ ਤੇ ਅੱਜ ਕਿਤੇ ਨਾ ਕਿਤੇ ਪਰਿਵਾਰ ਵੀ।
ਖੁਸ਼ ਹੈ ਤੇ ਰਿਸ਼ਤੇਦਾਰ ਭੈਣ ਭਰਾ ਵੀ ਖੁਸ਼ ਨੇ। ਕਰੋਨਾ ਦੌਰਾਨ ਅਕਸਰ ਲੋਕ ਜਿਹੜੇ ਨੇ ਫੋਨ ਤੇ ਆਪਣਾ ਟਾਈਮ ਪਾਸ ਕਰਦੇ ਸੀ, ਪਰ ਇਸ ਧੀ ਨੇ ਟਾਈਮ ਪਾਸ ਨਹੀਂ ਕੀਤਾ, ਕੁਝ ਨਾ ਕੁਝ ਫੋਨ ਦੇ ਵਿੱਚੋਂ ਕੱਢਿਆ ਹੈ। ਸੋ ਧੀ ਨੂੰ ਆਸ਼ੀਰਵਾਦ ਦਿਓ, ਜੇ ਇਹਨਾਂ ਦੀ ਡਿਸ਼ਿਸ਼ ਵਧੀਆ ਲੱਗਦੀ ਹੈ ਤੇ ਇਹਨੂੰ ਆਪਣਾ ਆਸ਼ੀਰਵਾਦ ਦਿਓ ਤੇ ਤੁਸੀਂ ਫੋਨ ਵੀ ਕਰ ਸਕਦੇ ਹੋ। ਗੱਲਬਾਤ ਕਰਾਂਗੇ ਤ੍ਰਿਪਤਦੀਪ ਕੌਰ ਉਹਦੀ ਮਾਤਾ ਜੀ ਨਾਲ। ਉਹਨਾਂ ਨੇ ਕਿਹਾ ਹੈ ਕਿ ਮਾਤਾ ਜੀ ਦੀ ਬੜੀ ਸਪੋਰਟ ਹੈ, ਟਾਈਮ ਨਾਲ ਖਾਣਾ ਖਵਾਉਣਾ ਤੇ ਸਵੇਰੇ ਸਕੂਲ ਭੇਜਣਾ। ਇੱਕ ਗੱਲ ਹੋਰ ਹੈ ਕਿ ਫਸਟ ਹੀ ਆਈ ਹੈ ਧੀ, ਬਟਾਲਾ ਦੀ ਧੀ ਹੈ, ਹਰ ਇੱਕ ਕਲਾਸ ਦੇ ਵਿੱਚ ਫਸਟ ਆਈ ਹੈ ਤੇ ਉਹਦਾ ਕ੍ਰੈਡਿਟ ਜਾਂਦਾ ਹੈ ਮਾਤਾ ਜੀ ਨੂੰ। ਆਪਾਂ ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੇ ਕੀ ਉਹਨਾਂ ਦਾ ਕਹਿਣਾ ਹੈ। ਚੰਗੇ ਸੰਸਕਾਰ ਦਿੱਤੇ ਨੇ ਤੇ ਧੀਆਂ, ਦੋ ਧੀਆਂ ਨੇ ਤੇ ਇੱਕ ਪੁੱਤ ਹੈ, ਇੱਕੋ ਜਿਹਾ ਪਿਆਰ ਆ ਸਾਰਿਆਂ ਨੂੰ। ਗੱਲਬਾਤ ਕਰਦੇ ਹਾਂ ਕੀ ਨਾਮ ਹੈ ਤੇ ਕੀ ਉਹਨਾਂ ਦਾ ਕਹਿਣਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਰਸ਼ਪਾਲ ਕੌਰ।
ਰਸ਼ਪਾਲ ਕੌਰ ਜੀ, ਕਿੱਦਾਂ ਦੇਖਦੇ ਹੋ ਕਿ ਦੋ ਧੀਆਂ ਨੇ ਤੇ ਇੱਕ ਪੁੱਤ ਹੈ, ਪਰ ਇੱਕੋ ਜਿਹਾ ਪਿਆਰ ਹੈ ਤੇ ਧੀ ਜਿਹੜੀ ਹੈ ਫਸਟ ਆਈ ਹੈ ਹਰ ਵਾਰ ਦੀ ਵਾਰੀ ਹਰ ਇੱਕ ਕਲਾਸ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ? ਤੇ ਨਾਲ ਦੀ ਨਾਲ ਟੀਚਰ ਵੀ ਬਣਨਾ ਚਾਹੁੰਦੀ ਹੈ।
ਹਾਂਜੀ ਭਾਜੀ, ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਮੇਰੀ ਬੇਟੀ ਮਤਲਬ ਇੰਪਰੂਵ ਕਰਦੀ ਆ, ਫਸਟ ਆਉਂਦੀ ਆ, ਅਤੇ ਇਹ ਸਭ ਪੇਰੈਂਟਸ ਨੂੰ ਵਧੀਆ ਲੱਗਦਾ ਹੈ ਅਤੇ ਬਹੁਤ ਹਾਰਡ ਵਰਕਿੰਗ ਕਰਦੀ ਹੈ, ਨਾਲ ਨਾਲ ਸਟੱਡੀ ਦੇ ਨਾਲ ਇਹ ਕਿਚਨ ਦਾ ਵੀ ਮੇਰੇ ਨਾਲ ਕੰਮ ਕਰਦੀ ਹੈ ਅਤੇ ਤੁਹਾਡੇ ਸਾਹਮਣੇ ਬਹੁਤ ਵਧੀਆ ਲੱਗ ਰਿਹਾ ਮੈਨੂੰ।
ਉਹ ਕਹਿੰਦੇ ਨੇ ਮਾਤਾ ਪਿਤਾ ਦਾ ਆਸ਼ੀਰਵਾਦ ਹੋਏ ਤੇ ਬੱਚਾ ਕਿਤੇ ਨਾ ਕਿਤੇ ਪਹੁੰਚਦੇ ਨੇ। ਕਰੋਨਾ ਦੌਰਾਨ ਧੀ ਨੇ ਫੋਨ ਦੇ ਵਿੱਚੋਂ ਕੁਝ ਨਾ ਕੁਝ ਕੱਢ ਲਿਆ ਤੇ ਅੱਜ ਕਿਤੇ ਨਾ ਕਿਤੇ ਤੁਹਾਡੇ ਘਰ ਤੋਂ ਲੈ ਕੇ ਤੇ ਰਿਸ਼ਤੇਦਾਰ ਭੈਣ ਭਰਾ ਜਿੱਥੇ ਜਿੱਥੇ ਵੀ ਉਹ ਰਹਿੰਦੇ ਨੇ ਉੱਥੋਂ ਤੱਕ ਚਰਚਾ ਚੱਲਣ ਡਈ ਹੈ ਕਿ ਧੀ ਨੂੰ ਪਹਿਲਾਂ ਹੀ ਫੋਨ ਕਰ ਦੇਣਾ ਕਿ ਉਹ ਚੀਜ਼ ਤਿਆਰ ਕਰਨੀ, ਤੁਹਾਨੂੰ ਵੀ ਫੋਨ ਆ ਜਾਂਦੇ ਹੋਣੇ ਨੇ। ਕੀ ਕਹਿਣਾ ਚਾਹੁੰਦੇ ਹੋ, ਫੋਨ ਜਿਹੜਾ ਹੈ ਉਹ ਫਾਇਦੇਮੰਦ ਵੀ ਹੈਗਾ ਜੇ ਕੁਝ ਉਹਦੇ ਤੋਂ ਕੱਢਣਾ ਹੋਵੇ ਤਾਂ?
ਹਾਂਜੀ ਭਾਜੀ, ਫਾਇਦੇਮੰਦ ਇਹਦੇ ਮਤਲਬ ਬੇਟੀ ਲਈ ਵਧੀਆ ਹੈ ਕਿ ਇਹਦਾ ਮਤਲਬ ਹੋਰ ਮਤਲਬ ਹੱਥ ਇਹਦਾ ਹੋਰ ਸਾਫ਼ ਹੋਏ। ਮਤਲਬ ਪੂਰੀ ਸਪੋਰਟ ਹੈ ਮਤਲਬ ਆਪਣੀ ਬੇਟੀ ਦੇ ਨਾਲ ਅਤੇ ਫੋਨ ਦੇ ਵਿੱਚ ਮਤਲਬ ਜੇ ਮਤਲਬ ਬਹੁਤ ਮਤਲਬ ਅੱਛਾ ਵੀ ਆਉਂਦਾ ਵਾ, ਜੇ ਆਪਾਂ ਮਿਹਨਤ ਕਰੀਏ ਤਾਂ ਇਹਦੇ ਵਿੱਚ ਬਹੁਤ ਕੁਛ ਆ ਅਤੇ ਮਤਲਬ ਆਪਾਂ ਅੱਗੇ ਮਤਲਬ ਸਿੱਖ ਸਕਦੇ ਹਾਂ ਫੋਨ ਤੋਂ ਵੀ ਬਹੁਤ ਵਧੀਆ।
ਕਹਿੰਦੇ ਨੇ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਹੋਏ, ਸਭ ਤੋਂ ਜ਼ਿਆਦਾ ਮਾਂ ਦੇ ਨਾਲ ਧੀ ਦਾ ਪਿਆਰ ਹੁੰਦਾ ਹੈ ਤੇ ਤੁਸੀਂ ਉਹਨਾਂ ਨੂੰ ਸਪੋਰਟ ਕੀਤੀ ਤੇ ਅੱਜ ਕਿਤੇ ਨਾ ਕਿਤੇ ਭੈਣ ਭਰਾ ਵੀ ਜਿਹੜੇ ਖੁਸ਼ ਨੇ, ਤੁਹਾਡੇ ਘਰ ਤੋਂ ਲੈ ਕੇ ਰਿਸ਼ਤੇਦਾਰ ਭੈਣ ਭਰਾ ਜਦੋਂ ਕੋਈ ਆਂਦਾ ਤਾਂ ਉਹ ਪਹਿਲਾਂ ਕਹਿ ਦਿੰਦਾ ਹੋਣਾ ਕਿ ਗੁੜੀਆਂ ਨੂੰ ਕਹਦੇ ਆਹ ਚੀਜ਼ ਤਿਆਰ ਕਰ ਦਿਓ, ਕਿੰਨਾ ਕੁ ਫਿਰ ਮਾਣ ਮਹਿਸੂਸ ਹੁੰਦਾ?
ਹਾਂਜੀ। ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਕਿਉਂਕਿ ਮਤਲਬ ਬਹੁਤ ਵਧੀਆ ਮੇਰੇ ਤੋਂ ਵਧੀਆ ਕਰ ਰਹੀ ਹੈ ਮੇਰੀ ਬੇਟੀ ਅਤੇ ਮਾਣ ਤਾਂ ਮਤਲਬ ਹੋਏਗਾ ਹੀ ਅਤੇ ਸਭ ਇਹਦਾ ਖਾਣਾ ਮਤਲਬ ਇਹ ਸਭ ਨੂੰ ਪਸੰਦ ਆਉਂਦਾ ਹੈ ਬੇਟੀ ਮੇਰੀ ਦਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਗੇ ਵਧਣਾ ਚਾਹੁੰਦੇ? ਤੁਹਾਡੀ ਧੀ ਨੇ ਵੀ ਤੁਹਾਡਾ ਨਾਮ ਰੋਸ਼ਨ ਕੀਤਾ, ਭੈਣ ਭਰਾ ਵੀ ਖੁਸ਼ ਨੇ ਤੇ ਅੱਗੇ ਵੀ ਵਧਣਾ ਚਾਹੁੰਦੇ ਨੇ, ਪਤਾ ਲੱਗੇ ਕਿ ਫਸਟ ਵੀ ਆਈ ਹੈ, ਹਰ ਇੱਕ ਕਲਾਸ ਦੇ ਵਿੱਚੋਂ ਸਕੂਲ ਦੇ ਵਿੱਚੋਂ ਫਸਟ ਆਉਂਦੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਬੇਟੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਟੱਡੀ ਦੇ ਨਾਲ ਨਾਲ ਤੁਸੀਂ ਕਿਚਨ ਦਾ ਕੰਮ ਵੀ ਸਿੱਖੋ। ਕਿਚਨ ਦਾ ਕੰਮ ਵੀ ਸਾਡੇ ਬਹੁਤ ਕੰਮ ਆਉਂਦਾ ਹੈ ਅਤੇ ਫਰੀ ਟਾਈਮ ਜਦੋਂ ਤੁਸੀਂ ਹੋਵੋਗੇ ਤਾਂ ਮਤਲਬ ਕਿਚਨ ਦਾ ਜ਼ਰੂਰ ਇਨਵੋਲਵ ਹੋ ਕਿਚਨ 'ਚ ਵੀ, ਅਤੇ ਸਟੱਡੀ ਵੀ ਜ਼ਰੂਰੀ ਹੈ ਅਤੇ ਕਿਚਨ ਦਾ ਕੰਮ ਦੋਨੋਂ ਹੀ ਆਉਣੇ ਚਾਹੀਦੇ ਆ।
ਗੁੜੀਆ ਟੀਚਰ ਵੀ ਬਣਨਾ ਚਾਹੁੰਦੀ ਤੇ ਕਿਤੇ ਨਾ ਕਿਤੇ ਕੁਕਿੰਗ ਦਾ ਕੰਮ ਵੀ ਨਾਲ ਹੀ ਰਹੂਗਾ।
ਹਾਂਜੀ ਭਾਜੀ, ਇਹ ਮਤਲਬ ਇਹ ਸਾਈਡ 'ਤੇ ਮਤਲਬ ਸਟੱਡੀ ਦੇ ਨਾਲ ਨਾਲ ਇਸ ਸਾਈਡ 'ਤੇ ਕਿਚਨ ਦਾ ਵੀ ਮਤਲਬ ਨਾਲ ਰੱਖੇਗੀ ਆਪਣਾ ਕੰਮ।
ਨਾਲ ਹੀ। ਸੋ ਗੱਲਬਾਤ ਕੀਤੀ ਹੈ ਜੀ ਮਾਤਾ ਜੀ ਨਾਲ, ਉਹਨਾਂ ਦਾ ਕਹਿਣਾ ਹੈ ਕਿ ਬੱਚੇ ਨੂੰ ਜਿਹੜਾ ਇਹ ਕੁਕਿੰਗ ਦਾ ਕੰਮ ਵੀ ਜਿਹੜਾ ਸਿੱਖਣਾ ਚਾਹੀਦਾ, ਘਰ ਦਾ ਕੰਮ ਵੀ ਜਿਹੜਾ ਹੈ ਜ਼ਰੂਰੀ ਹੈ। ਮਾਤਾ ਪਿਤਾ ਦਾ ਆਸ਼ੀਰਵਾਦ ਹੁੰਦਾ ਤਾਂ ਫੇਰ ਹੀ ਕਿਤੇ ਨਾ ਕਿਤੇ ਬੱਚੇ ਗਾਂਹ ਵੱਧਦੇ ਨੇ। ਸੋ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਟਾਲਾ ਦੀ ਧੀ ਏ, ਇਹਨੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਤੇ ਨਾਲ ਦੀ ਨਾਲ ਟੀਚਰ ਵੀ ਬਣਨਾ ਚਾਹੁੰਦੀ ਹੈ। ਕਰੋਨਾ ਦੌਰਾਨ ਕੁਝ ਨਾ ਕੁਝ ਕੱਢਿਆ ਇਹ ਫੋਨ ਦੇ ਵਿੱਚੋਂ ਕਿ ਅੱਜ ਕਿਤੇ ਨਾ ਕਿਤੇ ਬਟਾਲੇ ਤੋਂ ਲੈ ਕੇ ਤੇ ਜਿੱਥੇ ਜਿੱਥੇ ਭੈਣ ਭਰਾ ਰਿਸ਼ਤੇਦਾਰ ਰਹਿੰਦੇ ਨੇ, ਉਹ ਵੀ ਫੋਨ ਕਰ ਦਿੰਦੇ ਨੇ ਪਹਿਲਾਂ ਕਿ ਆਪਾਂ ਆ ਰਹੇ ਆ, ਉਹ ਚੀਜ਼ ਤਿਆਰ ਕਰ ਲਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।